ਗੁਰੂ ਦੀ ਨਗਰੀ Amritsar ਤੋਂ ਬੇਹੱਦ ਹੀ ਸਨਸਨੀਖੇਜ ਮਾਮਲਾ ਸਾਹਮਣੇ ਆਇਆ ਹੈ। ਤਾਂ ਘਰ ਦੀ ਪਹਿਲੀ ਮੰਜ਼ਿਲ ਦੇ ਉੱਤੇ ਸ੍ਰੀ guru granth sahib ਜੀ ਦਾ ਪ੍ਰਕਾਸ਼ ਸੁਸ਼ੋਭਿਤ ਸੀ, ਪਰ ਘਰ ਦੇ ਹੇਠਾਂ ਸ਼ਰਾਬ ਅਤੇ ਬੀਅਰ ਦੀਆਂ ਬੋਤਲਾਂ ਪਈਆਂ ਸਨ। ਤਾਂ ਮੌਕੇ ਉੱਤੇ ਸਤਿਕਾਰ ਕਮੇਟੀ ਵੱਲੋਂ ਸਖਤ ਨੋਟਿਸ ਲੈਂਦਿਆਂ ਘਰ ਦੇ ਵਿੱਚੋਂ ਗੁਰੂ ਮਹਾਰਾਜ ਜੀ ਦੇ ਪ੍ਰਕਾਸ਼ ਨੂੰ ਗੁਰੂ ਘਰ ਦੇ ਵਿੱਚ ਪਹੁੰਚਾ ਦਿੱਤਾ ਗਿਆ। ਉੱਥੇ ਉਹਨਾਂ ਆਖਿਆ ਕਿ ਲੋਕ ਮਰਿਆਦਾ ਭੰਗ ਕਰਨ ਦੀ ਬਜਾਏ ਗੁਰੂ ਘਰ ਦੇ ਵਿੱਚ ਪਏ ਸਰੂਪ ਨੇ ਜਿਹੜੇ ਗੁਰੂ ਘਰਾਂ ਦੇ ਵਿੱਚ ਰੱਖਣ। ਤਾਂ Amritsar ਦੇ ਰਜਿੰਦਰ ਨਗਰ ਇਲਾਕੇ ਦੀ ਇਹ ਘਟਨਾ, ਜਿੱਥੇ ਇੱਕ ਸਿੱਖ ਪਰਿਵਾਰ ਵੱਲੋਂ ਜਿੱਥੇ ਘਰ ਦੀ ਪਹਿਲੀ ਮੰਜ਼ਿਲ ਦੇ ਉੱਤੇ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਸੁਸ਼ੋਭਿਤ ਕੀਤਾ ਗਿਆ ਸੀ, ਉਸੇ ਘਰ ਦੇ ਵਿੱਚ ਸ਼ਰਾਬ ਅਤੇ ਬੀਅਰ ਦੀਆਂ ਬੋਤਲਾਂ ਵੀ ਰੱਖੀਆਂ ਹੋਈਆਂ ਸਨ। ਤਾਂ ਜਿਸ ਦੀ ਸੂਚਨਾ ਮਿਲਣ ਦੇ ਉੱਤੇ ਸਤਿਕਾਰ ਕਮੇਟੀ ਦੇ ਸਿੰਘਾਂ ਵੱਲੋਂ ਧਰਮ ਪ੍ਰਚਾਰ ਕਮੇਟੀ ਦੇ ਆਗੂਆਂ ਨੂੰ ਨਾਲ ਲੈ ਕੇ ਇਹ ਸਰੂਪ ਉੱਥੋਂ ਗੁਰੂ ਘਰ ਦੇ ਵਿੱਚ ਪਹੁੰਚਾ ਦਿੱਤੇ ਗਏ ਨੇ, ਤਾਂ ਜੋ ਮਰਿਆਦਾ ਜਿਹੜੀ ਬਰਕਰਾਰ ਰੱਖੀ ਜਾਵੇ ਅਤੇ ਗੁਰੂ ਮਹਾਰਾਜ ਜੀ ਦਾ ਸਰੂਪ ਘਰ ਰੱਖਣ ਵਾਲੇ ਇਸ ਪਰਿਵਾਰ ਵੱਲੋਂ ਇਸ ਬਾਬਤ ਮਾਫੀ ਵੀ ਮੰਗੀ ਗਈ ਹੈ। ਇਸ ਸੰਬੰਧੀ ਸਤਿਕਾਰ ਕਮੇਟੀ ਦੇ ਆਗੂ ਬਲਵੀਰ ਸਿੰਘ ਮੁੱਛਲ ਨੇ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਥਾਣਾ ਬੀ ਡਿਵੀਜ਼ਨ ਦੇ ਇਲਾਕੇ ਰਜਿੰਦਰ ਨਗਰ ਦੇ ਵਿੱਚ ਦੋ ਭਰਾ ਜਸਵੀਰ ਸਿੰਘ ਅਤੇ ਅੰਮ੍ਰਿਤਪਾਲ ਵੱਲੋਂ ਗੁਰੂ ਘਰ ਦਾ ਪ੍ਰਕਾਸ਼ ਸੁਸ਼ੋਭਿਤ ਕੀਤਾ ਹੋਇਆ ਸੀ, ਪਰ ਘਰ ਦੇ ਵਿੱਚ ਸ਼ਰਾਬ ਅਤੇ ਬੀਅਰ ਦੀਆਂ ਕਾਫੀ ਮਾਤਰਾ ਦੇ ਵਿੱਚ ਬੋਤਲਾਂ ਪਾਈਆਂ ਗਈਆਂ, ਜਿਸ ਦੇ ਚੱਲਦਿਆਂ ਅਸੀਂ ਇਸ ਘਰ ਆ ਕੇ ਜਦੋਂ ਚੈੱਕ ਕੀਤਾ ਤਾਂ ਇੱਥੇ ਘਰ ਦੇ ਵਿੱਚ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਕਰਨ ਵਾਲੀ ਮਹਿਲਾ ਨੇ ਵੀ ਅੰਮ੍ਰਿਤ ਨਹੀਂ ਛਕਿਆ ਅਤੇ ਪੀੜੇ ਉੱਪਰ ਹੀ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਜਾ ਰਿਹਾ ਸੀ, ਜੋ ਕਿ ਮਰਿਆਦਾ ਦੇ ਉਲਟ ਹੈ। ਅਤੇ ਅੱਜ ਅਸੀਂ ਧਰਮ ਪ੍ਰਚਾਰ ਕਮੇਟੀ ਨੂੰ ਨਾਲ ਲੈ ਕੇ ਸਤਿਕਾਰ ਕਮੇਟੀ ਦੇ ਸਿੰਘਾਂ ਦੀ ਹਜ਼ੂਰੀ 'ਚ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਇੱਥੋਂ ਲਿਜਾ ਕੇ ਗੁਰਦੁਆਰਾ ਰਾਮਸਰ ਸਾਹਿਬ ਵਿਖੇ ਵਿਰਾਜਮਾਨ ਕੀਤਾ ਹੈ ਅਤੇ ਸੰਗਤਾਂ ਨੂੰ ਅਪੀਲ ਕੀਤੀ ਹੈ ਕਿ ਉਹ ਇਸ ਤਰ੍ਹਾਂ ਮਰਿਆਦਾ ਭੰਗ ਨਾ ਕਰਨ ਅਤੇ ਜੇਕਰ ਉਹਨਾਂ ਦੇ ਕੋਲੋਂ ਸਾਂਭ ਸੰਭਾਲ ਨਹੀਂ ਹੁੰਦੀ ਤਾਂ ਸਾਨੂੰ ਫੋਨ ਕਰਨ, ਅਸੀਂ ਗੁਰੂ ਮਹਾਰਾਜ ਜੀ ਦਾ ਸਰੂਪ ਖੁਦ ਸਹੀ ਜਗ੍ਹਾ ਉੱਤੇ ਲੈ ਜਾਵਾਂਗੇ।
ਸ਼ਰਾਬ ਤੇਰੀ ਆ?
ਹਾਂਜੀ।
ਤੇਰੀ ਆ? ਜਿੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੋਈ ਸ਼ਰਾਬ ਰੱਖ ਸਕਦੇ ਆਪਾਂ, ਦੱਸ ਦੇ ਤੂੰ।
ਨਹੀਂ ਰੱਖ ਨਹੀਂ ਰੱਖ
ਹੈਂ? ਰੱਖ ਸਕ ਆ ਕੀ ਆ? ਹੈਂ? ਮੰਨਦਾ ਮਾਫੀ? ਮੰਨਦਾ ਗਲਤੀ? ਅੱਜ ਤੋਂ ਗਾਂਹ ਸ਼ਰਾਬ ਹਾਂਜੀ?
ਨਹੀਂ ਪੀਵਾਂਗਾ। ਨਹੀਂ ਪੀਵਾਂਗਾ।
ਨਹੀਂ ਪੀਵੇਗਾ? ਪੀਵੇਂ ਹੈਂ?
ਘਰ ਵੀ ਨਹੀਂ ਵੜਾਂਗਾ, ਘਰ ਵੀ ਨਹੀਂ ਹੱਥ ਵੀ ਨਹੀਂ ਲਾਵਾਂਗਾ।
ਤੇ ਇਹ ਫਿਰ ਇਹ ਪ੍ਰਸ਼ਾਸਨ ਨੇ ਕਬਜ਼ੇ 'ਚ ਲੈ ਲੈਣੀ ਹੁਣ ਤੇ ਤੇਰੇ ਤੇ ਪਰਚਾ ਦਰਜ ਕਰ ਦੇਣਾ।
ਬਖਸ਼ ਦਿਓ ਬਾਬਾ, ਬਖਸ਼ ਦਿਓ, ਬਖਸ਼
ਹੈਂ? ਬਖਸ਼ ਦੇ। ਬਖਸ਼ ਉਹ ਉਹ ਪਹਿਲਾਂ ਦੱਸ, ਜਿਹਨੂੰ ਘਰ ਤੋਂ ਤੁਸੀਂ ਘਰ ਘਰ ਸੱਦ ਕੇ ਪ੍ਰਾਹੁਣੇ ਨੂੰ ਘਰ ਸੱਦੀਏ ਤੇ ਉਹਦੀ ਮੁੜ ਕੇ ਬੇਇੱਜ਼ਤੀ ਕਰੀਏ, ਸ਼ੋਭਾ ਦਿੰਦਾ ਆਪਾਂ ਨੂੰ?
ਦਿਓ
ਘਰ ਗੁਰੂ ਗ੍ਰੰਥ ਸਾਹਿਬ ਨੂੰ ਸੱਦ ਕੇ ਉਹਦੀ ਮਰਜ਼ਾਦਾ ਦੀ ਉਲੰਘਣਾ ਕਰੀਏ।
ਬਾਬਾ ਜੀ, ਬਖਸ਼ ਦਿਓ। ਤੁਸੀਂ ਤੁਸੀਂ ਮੈਨੂੰ ਮਹੀਨੇ ਬਾਅਦ ਹੀ ਦੇਖ ਲਿਓ, ਅੰਮ੍ਰਿਤ ਛਕਿਆ ਹੋਊਗਾ।
ਹਾਂ,
ਕਿੰਨੀਆਂ ਬੋਤਲਾਂ? ਕਿੰਨੀਆਂ ਕਿੰਨੀਆਂ
ਇਹ ਸਾਰੀਆਂ ਬੋਤਲਾਂ ਕਿੰਨੀਆਂ ਹੋਣਗੀਆਂ?
ਅੱਸੀ ਦੀ ਹੀਰ ਬਾਬਾ ਜੀ।
ਉਹ ਨਹੀਂ ਬਾਬਾ ਜੀ, ਅੱਸੀ ਕਿੱਥੇ ਗਈਆਂ?
ਹੈਂ?
ਕਿੰਨੀਆਂ ਆਈਆਂ ਨੇ?
ਤੁਹਾਡੇ ਸਾਹਮਣੇ ਹੀ ਹੈ ਜੋ।
ਗਿਣਤੀ ਕਰੋ।
ਬੀਅਰ ਹੈਗੀ ਨਾਲ, ਬੀਅਰ ਦੀ ਪੇਟੀ।
ਉਹ ਬੀਅਰ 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 ਖੁੱਲਾ ਖੁੱਲਾ। ਬੀਅਰ ਕੌਣ ਪੀਂਦਾ? ਬੀਅਰ ਕੌਣ ਪੀਂਦਾ? ਘਰ ਦੀ ਬੀਬੀ ਤੇਰੀ ਹੈ? ਕੌਣ ਪੀਂਦਾ ਬੀਅਰ? ਬੀਅਰ ਕੌਣ ਕੌਣ ਪੀਂਦਾ ਉਹ ਦੱਸ ਦੇ। ਬੀਅਰ ਘਰ ਚ ਆਉਂਦੀ ਆ, ਘਰ ਚ ਆਉਂਦੀ, ਖੁੱਲਾ ਖੁੱਲਾ ਘਰ ਚ ਆਉਂਦੀ ਆ, ਦੱਸ ਦੇ।
ਮੇਰਾ ਨਾਮ ਜਸਮੀਤ ਸਿੰਘ ਹੈ ਬਾਈ। ਸਾਡੇ ਘਰ ਮਹਾਰਾਜ ਦਾ ਸਰੂਪ ਸੀ, ਸਾਡੇ ਕੋਲ ਭੁੱਲ ਹੋਈ, ਮੀਟ ਅੰਡਾ ਸ਼ਰਾਬ ਚੱਲਦੀ ਸੀ ਤੇ ਬਾਬ- ਬਾਬਾ ਜੀ ਆਏ ਤੇ ਸਤਿਕਾਰ ਕਮੇਟੀ ਸਾਡੇ ਮਹਾਰਾਜ ਦਾ ਸਰੂਪ ਲੈ ਕੇ ਚੱਲੀ ਹੈ ਤੇ ਅੱਗੇ ਵਾਸਤੇ ਸਾਨੂੰ ਸਮੱਤ ਬਖਸ਼ਣ ਮਹਾਰਾਜ ਗੁਰੂ ਰਾਮਦਾਸ ਸਮੱਤ ਬਖਸ਼ਣ, ਸਾਡੇ ਕੋਲ ਨਾ ਕੋਈ ਇਹ ਭੁੱਲ ਹੋਵੇ ਤੇ ਨਾ ਅਸੀਂ ਸਤਿਕਾਰ ਕਰਦੇ ਰਹੀਏ ਮਹਾਰਾਜ ਦਾ।
ਕਿੰਨੀ ਦੇਰ ਤੋਂ ਬਾਬਾ ਜੀ ਦਾ ਸਰੂਪ ਜਿਹੜਾ ਕਦੋਂ ਤੋਂ ਰੱਖਿਆ ਸੀ ਸਰੂਪ?
ਥੋੜੇ ਸਾਲਾਂ ਤੋਂ ਸੀ।
ਤੇ ਹੁਣ ਕੀ ਕਹਿਣਾ ਚਾਹੁੰਦੇ ਤੁਸੀਂ?
ਠੀਕ ਹੈ ਬਾਬਾ ਜੀ। ਅੱਗੇ ਤੋਂ ਬਾਬਾ ਜੀ ਇਹ ਭੁੱਲ ਨਹੀਂ ਹੋਊਗੀ। ਸਾਰੀ ਸੰਗਤ ਕੋਲ ਮਾਫੀ ਮੰਗਦੇ, ਸਾਡੇ ਕਿਰਪਾ ਕਰੋ, ਮਿਹਰ ਕਰੋ ਬਾਬਾ ਜੀ। ਜੋ ਸਾਡੇ ਹੋਏ ਮਹਾਰਾਜ ਦਾ ਸਤਿਕਾਰ ਹੋਏਗਾ, ਵੱਧ ਤੋਂ ਵੱਧ ਅਸੀਂ ਸਤਿਕਾਰ ਕਰਾਂਗੇ ਅੱਗੇ ਤੋਂ।
ਕਿਹੜਾ ਏਰੀਆ ਜੀ?
ਇਹ ਰਜਿੰਦਰ ਨਗਰ, ਅਜੀਤ ਨਗਰ ਬਾਬਾ ਜੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਜਸਮੀਤ ਸਿੰਘ ਹੈ ਬਾਬਾ ਜੀ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਆਲ ਇੰਡੀਆ ਤੇ ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕ ਤੇ ਪੁਲਿਸ ਪ੍ਰਸ਼ਾਸਨ ਬੀ ਥਾਣੇ ਤੋਂ ਇਸ ਰਜਿੰਦਰ ਨਗਰ ਵਿੱਚ, ਜਿੱਥੇ ਅੰਮ੍ਰਿਤਪਾਲ ਤੇ ਜਸਬੀਰ ਸਿੰਘ ਦੋਨੋਂ ਭਰਾ ਰਹਿੰਦੇ ਸਨ, ਜਿਹਦਾ ਨਾਂ ਅੰਮ੍ਰਿਤਪਾਲ ਹੈ, ਉਹ ਰੱਜ ਕੇ ਸ਼ਰਾਬ ਤੇ ਮੀਟ ਇਸ ਘਰ ਵਿੱਚ ਚੱਲਦਾ ਸੀ। ਜਦੋਂ ਅਸੀਂ ਇਸ ਘਰ ਵਿੱਚ ਆਏ, ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਸਨ ਉੱਪਰਲੀ ਮੰਜ਼ਿਲ ਦੇ ਵਿੱਚ, ਨਾ ਤਾਂ ਕੋਈ ਸੁੱਖ ਆਸਣ ਸੀ ਸਤਿਗੁਰਾਂ ਵਾਸਤੇ, ਸੁੱਖ ਆਸਣ ਪੀੜ੍ਹਾ ਸਾਹਿਬ ਤੇ ਕੀਤਾ ਜਾਂਦਾ ਸੀ। ਇੱਕ ਭੈਣ ਮਨਪ੍ਰੀਤ ਕੌਰ ਜਿਹੜੀ ਪ੍ਰਕਾਸ਼ ਕਰਦੀ ਸੀ, ਉਹਨੇ ਵੀ ਅੰਮ੍ਰਿਤ ਨਹੀਂ, ਘਰ ਦੇ ਕਿਸੇ ਮੈਂਬਰ ਤੇ ਅੰਮ੍ਰਿਤ ਨਹੀਂ ਛਕਿਆ। ਇਹ ਸਿਰਫ ਦਰਬਾਰ ਸਾਹਿਬ ਦੇ ਲਾਗੇ ਹੀ ਰਿਹਾਇਸ਼ ਹੈ ਤੇ ਆਪਣੇ ਬਾਬਾ ਦੀਪ ਸਿੰਘ ਦੇ ਸਥਾਨ ਦੇ ਵੀ ਬਿਲਕੁਲ ਲਾਗੇ ਹਨ। ਅਸੀਂ Amritsar ਕੀ ਸਾਰੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਹੈ, ਉਹਨਾਂ ਨੂੰ ਬੇਨਤੀ ਤੁਹਾਡੇ ਮੀਡੀਆ ਰਾਹੀਂ ਕਰਦੇ ਹਾਂ ਕਿ ਉਹ ਆਪਣੇ ਆਪ ਗੁਰੂ ਗ੍ਰੰਥ ਸਾਹਿਬ ਜੀ ਗੁਰਦੁਆਰਾ ਸਾਹਿਬ ਵਿਖੇ ਸੁਭਾਇਮਾਨ ਕਰ ਦਿਓ, ਜਿਨ੍ਹਾਂ ਘਰ ਸ਼ਰਾਬ ਮੀਟ ਕੋਈ ਪਰਿਵਾਰ ਦਾ ਮੈਂਬਰ ਅੰਮ੍ਰਿਤਧਾਰੀ ਨਹੀਂ ਹੈ, ਕਿਉਂਕਿ ਮਰਜ਼ਾਦਾ ਹੈ ਕਿ ਸਤਿਗੁਰਾਂ ਦੇ ਤਾਬਿਆਂ 'ਚ ਬਹਿਣ ਵਾਲਾ ਵੀ ਅੰਮ੍ਰਿਤਧਾਰੀ ਹੋਣਾ ਚਾਹੀਦਾ ਹੈ। ਤੇ ਜਿਨ੍ਹਾਂ ਘਰ ਵਿੱਚ ਕੋਈ ਸਮੇਂ ਸਿਰ ਪ੍ਰਕਾਸ਼ ਨਹੀਂ ਹੁੰਦਾ, ਨਿਤਨੇਮ ਨਹੀਂ ਹੁੰਦਾ, ਉਹ ਵੀ ਆਪਣੇ ਆਪ ਗੁਰੂ ਗ੍ਰੰਥ ਸਾਹਿਬ ਜੀ ਗੁਰਦੁਆਰਾ ਸਾਹਿਬ ਵਿਖੇ ਸੁਭਾਇਮਾਨ ਕਰ ਦਿਓ। ਨਹੀਂ ਤਾਂ ਸਤਿਕਾਰ ਕਮੇਟੀ ਨੇ ਕਮਰ ਕੱਸੇ ਕੀਤੇ ਆ। ਸਾਡਾ ਨੰਬਰ ਹੈਗਾ ਅਠਾਨਵੇਂ ਇੱਕ ਬਵੰਜਾ ਤੇਰਾਂ ਤਿੰਨ ਸਤਾਰਾਂ। ਜਦੋਂ ਤੁਸੀਂ ਸਾਨੂੰ ਯਾਦ ਕਰੋਗੇ, ਦੱਸੋਗੇ, ਤੁਹਾਡਾ ਨਾਮ ਗੁਪਤ ਰੱਖਾਂਗੇ ਤੇ ਤੁਰੰਤ ਆਪਣੇ ਸਾਰੇ ਸਿੰਘਾਂ ਸਮੇਤ ਬਾਬਾ ਦੀਪ ਸਿੰਘ ਦਾ ਬਣਾਇਆ ਹੋਇਆ ਜਥਾ ਪਹੁੰਚ ਜਾਵੇਗਾ। ਵਾਹਿਗੁਰੂ ਜੀ ਕਾ khalsa.
ਵਾਹਿਗੁਰੂ ਜੀ ਕੀ ਫਤਿਹ। ਸਰੂਪ ਕਿੱਥੇ ਵਿਦਮਾਨ ਕੀਤੇ ਜਾਣੇ?
ਹੁਣ ਅਸੀਂ ਇਹ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਹਨ, ਇਹ ਰਾਮਸਰ ਵਿਖੇ ਸੁਭਾਇਮਾਨ ਕੀਤੇ ਗਏ ਹਨ, ਪਰ ਮੈਂ ਨਾਲ ਹੀ ਇਹ ਇੱਥੋਂ ਦੀ ਸਾਰੀ ਪ੍ਰਬੰਧਕ ਕਮੇਟੀ, ਸ਼੍ਰੋਮਣੀ ਕਮੇਟੀ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਨੁਮਾਇੰਦਿਆਂ ਨੂੰ ਬੇਨਤੀ ਕਰਦਾ ਤੁਹਾਡੇ ਮੀਡੀਆ ਰਾਹੀਂ ਕਿ ਜਿਨ੍ਹਾਂ ਜਿਨ੍ਹਾਂ ਦੇ ਘਰਾਂ 'ਚ ਗੁਰੂ ਗ੍ਰੰਥ ਸਾਹਿਬ, ਕਿਉਂਕਿ ਇਹ ਤਾਂ ਕੋਈ ਪਾਕਿਸਤਾਨ ਤੋਂ, ਕੋਈ ਚਾਈਨਾ ਤੋਂ ਨਹੀਂ ਆਏ, ਨਾ ਕਿਸੇ ਅਮਰੀਕਾ ਤੋਂ ਆਏ ਨੇ, ਇਹ ਸ਼੍ਰੋਮਣੀ ਕਮੇਟੀ ਕੋਲ ਆਏ ਹੋਏ ਸਾਰਾ ਪ੍ਰਬੰਧ ਹੈ। ਇਕੱਲੀ ਸ਼੍ਰੋਮਣੀ ਕਮੇਟੀ ਦੇ ਦਿੱਲੀ ਕਮੇਟੀ ਜਿਹੜੀ ਛਪਾਈ ਕਰ ਰਹੀ ਹੈ। ਐਵੇਂ ਨਾ ਜਿਹਨੂੰ ਮੂੰਹ ਚੁੱਕ ਕੇ ਜਿਹੜਾ ਤੁਹਾਡੇ ਕੋਲ ਆ ਜਾਂਦਾ ਹੈ ਜਾਂ ਤੁਹਾਨੂੰ ਕੋਈ ਫਰਮਾਇਸ਼ ਆਉਂਦੀ ਹੈ, ਗੁਰੂ ਗ੍ਰੰਥ ਸਾਹਿਬ ਨਾ ਦਿਆ ਕਰੋ। ਜੋ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਅਦਬ ਹੋਣਾ ਚਾਹੀਦਾ ਹੈ, ਉਹ ਤੁਸੀਂ ਕਰਾਉਣਾ ਜਾਂ ਅਸੀਂ ਕਰਾਉਣਾ ਹੈ, ਪਰ ਅਸੀਂ ਵੇਸਲੇ ਹੋ ਚੁੱਕੇ ਹਾਂ ਤਾਂ ਬੇਅਦਬੀਆਂ ਹੋ ਰਹੀਆਂ ਨੇ। ਇਹ ਕੋਈ ਹੁਕਮਨਾਮਾ ਵੀ ਜਾਰੀ ਹੋਣਾ ਚਾਹੀਦਾ ਸ੍ਰੀ ਅਕਾਲ ਤਖਤ ਸਾਹਿਬ ਤੋਂ, ਜਿਨ੍ਹਾਂ ਨੇ ਘਰਾਂ 'ਚ ਪ੍ਰਕਾਸ਼ ਕੀਤੇ ਨੇ। ਸੰਦੇਸ਼ ਵੀ ਜਾਰੀ ਹੋਣਾ ਚਾਹੀਦਾ ਜਿਨ੍ਹਾਂ ਨੇ ਘਰਾਂ 'ਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕੀਤੇ ਨੇ, ਉੱਥੇ ਮਰਜ਼ਾਦਾ ਨਹੀਂ ਹੋ ਰਹੀ ਤੇ ਉਹ ਗੁਰਦੁਆਰਾ ਸਾਹਿਬ ਵਿਖੇ ਸੁਭਾਏਮਾਨ ਕਰ ਦੇਣ, ਨਹੀਂ ਤਾਂ ਅਸੀਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਉਹਨਾਂ ਦੇ ਘਰਾਂ 'ਚ ਪਹੁੰਚਾਂਗੇ ਤੇ ਕਾਨੂੰਨੀ ਕਾਰਵਾਈ ਵੀ ਜ਼ਰੂਰ ਉਹਨਾਂ ਤੇ ਕਰਾਇਆ ਕਰਾਂਗੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।